ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। VIRSA COLLECTION ਤੇ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਬਹੁਤ ਸੋਹਣੇ ਸੂਟ ਲੈ ਕੇ ਆਏ ਹਾਂ ਜੀ। ਸਭ ਤੋਂ ਪਹਿਲਾਂ ਰਿਕੁਐਸਟ ਹੈ ਜੀ, ਜੋ ਵੀ ਸਾਡੇ ਚੈਨਲ ਤੇ ਨਵੇਂ ਹੈ ਜੀ, ਜੋ ਵੀ ਭੈਣ ਭਰਾ ਸਾਡੀ ਵੀਡੀਓ ਦੇਖ ਰਹੇ ਹੈ ਜੀ, ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਜ਼ਿਆਦਾ ਤੋਂ ਜ਼ਿਆਦਾ ਲਾਈਕ ਸ਼ੇਅਰ ਕਰਿਆ ਕਰੋ ਜੀ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ ਵੀ ਸਾਡੇ ਸੂਟ ਤੁਹਾਨੂੰ ਕਿਵੇਂ ਦੇ ਲੱਗਦੇ ਨੇ। ਤੇ ਅੱਜ ਆਪਾਂ ਬਹੁਤ ਸੋਹਣੇ ਸੂਟ ਲੈ ਕੇ ਆਏ ਹਾਂ ਜੀ। ਪਿਓਰ ਟੈਬੀ ਲਾਈਨਿੰਗ ਦੇ ਸੂਟ ਹੈ ਜੀ। ਪਿਓਰ ਟੈਬੀ ਲਾਈਨਿੰਗ ਦਾ ਸ਼ਰਟ ਹੋਊਗੀ ਜੀ ਤੇ ਨਾਲ ਟੈਬੀ ਲਾਈਨਿੰਗ ਦੀ ਹੀ ਆਪਣਾ ਦੁਪੱਟਾ ਹੋਊਗਾ ਜੀ ਤੇ ਨਾਲ ਕਾਟਨ ਦੀ ਬਾਟਮ ਹੋਊਗੀ ਜੀ। 3 ਮੀਟਰ ਦੀ ਬਾਟਮ ਹੋਊਗੀ ਜੀ। ਬਹੁਤ ਸੋਹਣਾ ਸਟੱਫ ਹੈ ਜੀ। ਵਿਸਕੋਸ ਟੈਬੀ ਲਾਈਨਿੰਗ ਹੈ ਜੀ। ਬਹੁਤ ਹੀ ਜ਼ਿਆਦਾ ਸੋਫਟ ਫੈਬਰਿਕ ਹੈ ਜੀ। ਪੂਰਾ ਪਾਰਟੀ ਵੀਅਰ ਸੂਟ ਬਣ ਕੇ ਰੈਡੀ ਹੁੰਦਾ ਹੈ ਜੀ ਇਹਦਾ। ਤੇ ਜਿਹੜੇ ਵੀ ਭੈਣਾਂ ਕੋਲੇ ਸੂਟ ਪਹਿਲਾਂ ਗਏ ਹੈ ਜੀ, ਉਹਨਾਂ ਨੂੰ ਪਤਾ ਹੀ ਹੈ ਜੀ ਵੀ ਇਹ ਕਿਸ ਤਰ੍ਹਾਂ ਦਾ ਫੈਬਰਿਕ ਹੈ ਜੀ। ਬਹੁਤ ਸੋਹਣਾ ਸਟੱਫ ਹੈ ਜੀ, ਬਹੁਤ ਹੀ ਜ਼ਿਆਦਾ ਸੋਫਟ ਹੈ ਜੀ ਤੇ ਬਹੁਤ ਪਿਆਰੇ ਕਲਰ ਹੈ ਜੀ। ਤੁਸੀਂ ਕੋਈ ਵੀ ਸੂਟ ਆਰਡਰ ਕਰ ਸਕਦੇ ਹੋ ਜੀ। Thank you.